ਬੀਤੇ ਦਿਨ ਪੁਲਿਸ ਥਾਣਾ ਫਤਿਹਗੜ ਚੂੜੀਆਂ ਅਧੀਨ ਪੈਂਦੇ ਪਿੰਡ ਰੂਪੋਵਾਲੀ ਵਿੱਚ ਇੱਕ ਸਾਬਕਾ ਸਰਪੰਚ ਵੱਲੋਂ ਆਪਣੇ ਸਾਥੀਆਂ ਸਮੇਤ ਅੰਨ੍ਹੇਵਾਹ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਵਿੱਚ ਇੱਕ ਵਿਅਕਤੀ ਦੇ ਮੱਥੇ ਉੱਪਰ ਗੋਲੀ ਲੱਗਣ ਨਾਲ ਗੰਭੀਰ ਜ਼ਖਮੀ ਹੋਇਆ ਸੀ ਤੇ ਇਸ ਮਾਮਲੇ ਦੇ ਵਿੱਚ ਫਤਿਹਗੜ ਚੂੜੀਆਂ ਪੁਲਿਸ ਵੱਲੋਂ ਸਾਬਕਾ ਸਰਪੰਚ ਸਮੇਤ ਕੁੱਲ 6 ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਸੀ। ਇਸ ਮਾਮਲੇ ਨੂੰ ਲੈ ਕੇ ਹੁਣ ਸਾਬਕਾ ਸਰਪੰਚ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਨੇ ਮੀਡੀਆ ਸਾਹਮਣੇ ਆਪਣਾ ਪੱਖ ਸਾਹਮਣੇ ਰੱਖਿਆ ਹੈ। ਇਸ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਸਾਬਕਾ ਸਰਪੰਚ ਪਲਵਿੰਦਰ ਸਿੰਘ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਨੇ ਗੋਲੀ ਚਲਾਉਣ ਦੀ ਘਟਨਾ ਨੂੰ ਸਿਰੇ ਤੋਂ ਨਕਾਰਦੇ ਹੋਏ ਕਿਹਾ ਕਿ ਇਹ ਸਾਡੇ ਵਿਰੁੱਧ ਝੂਠੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਹਨ। ਉਹਨਾਂ ਦੱਸਿਆ ਕਿ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਗੁਰਦੁਆਰਾ ਸੰਬੰਧੀ ਕੋਈ ਮੀਟਿੰਗ ਹੋਈ ਸੀ, ਜਿਸ ਵਿੱਚ ਮੇਰੇ ਚਾਚਾ ਜੀ ਦੀ ਇਹਨਾਂ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਹੋਈ ਸੀ, ਪਰ ਮੈਂ ਉੱਥੇ ਮੌਜੂਦ ਨਹੀਂ ਸੀ। ਉਹਨਾਂ ਕਿਹਾ ਕਿ ਜੋ ਗੋਲੀ ਚਲਾਉਣ ਦੀ ਘਟਨਾ ਹੋਈ ਹੈ, ਉਹ ਸਾਡੇ ਵੱਲੋਂ ਨਹੀਂ ਬਲਕਿ ਦੂਸਰੀ ਧਿਰ ਵੱਲੋਂ ਚਲਾਈਆਂ ਗਈਆਂ ਹਨ, ਜਿਸ ਵਿੱਚ ਉਹਨਾਂ ਦੇ ਚਾਚਾ ਜੀ ਦੇ ਬੇਟੇ ਦੇ ਮੋਢੇ ਤੇ ਗੋਲੀ ਲੱਗਣ ਨਾਲ ਗੰਭੀਰ ਜ਼ਖਮੀ ਹੋਇਆ ਹੈ, ਜਿਸ ਦਾ ਇਲਾਜ ਗੁਰੂ ਨਾਨਕ ਹਸਪਤਾਲ ਅੰਮ੍ਰਿਤਸਰ ਵਿਖੇ ਚੱਲ ਰਿਹਾ ਹੈ। ਇਸ ਮੌਕੇ ਸਾਬਕਾ ਸਰਪੰਚ ਪਲਵਿੰਦਰ ਸਿੰਘ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਵੱਲੋਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਦੀ ਬਰੀਕੀ ਨਾਲ ਜਾਂਚ ਕਰਕੇ ਬਣਦਾ ਇਨਸਾਫ ਦਿੱਤਾ ਜਾਵੇ। Bureau report, all Punjab news.
ਮੈਂ ਪਲਵਿੰਦਰ ਸਿੰਘ, ਸਾਬਕਾ ਸਰਪੰਚ ਪਿੰਡ ਰੂਪੋਵਾਲੀ। ਜੋ ਵੀ ਮੇਰੇ ਬਾਰੇ ਗਲਤ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ, ਕੋਈ ਵੀ ਐਸੀ ਗੱਲ ਨਹੀਂ ਹੋਈ। ਸ਼ਾਮ 6 ਤੋਂ 6:30 ਦੇ ਕਰੀਬ ਗੁਰਦੁਆਰਾ ਦੇ ਸਬੰਧ ਵਿੱਚ ਕੋਈ ਮੀਟਿੰਗ ਹੋਈ ਹੈ, ਉੱਥੇ ਬਿਲਕੁਲ ਮੈਂ ਨਹੀਂ ਪਹੁੰਚਿਆ। ਮੇਰੇ ਚਾਚਾ ਜੀ ਗਏ ਨੇ ਜ਼ਰੂਰ। ਇਹਨਾਂ ਦੀ ਦੋਨਾਂ ਧਿਰਾਂ ਦੀ ਆਪਸ ਵਿੱਚ ਕੋਈ ਤੂੰ ਤੂੰ ਮੈਂ ਮੈਂ ਹੋਈ ਹੈ। ਬਿਲਕੁਲ ਸ਼ਾਂਤੀ ਮਾਹੌਲ ਨਾਲ ਆਪੋ ਆਪਣੇ ਘਰ ਆ ਗਏ ਨੇ। ਚਾਚਾ ਜੀ ਜਦੋਂ 8:30 ਦੇ ਕਰੀਬ ਮੇਰੇ ਘਰ ਆਏ ਨੇ, ਉਦੋਂ ਬਾਅਦ ਜਦੋਂ ਵਾਪਸ ਇਹਨਾਂ ਆਪਣੇ ਘਰ ਜਾ ਰਹੇ, ਰਸਤੇ ਦੇ ਵਿੱਚ ਇਹਨਾਂ ਦਾ ਘਰ ਸੀ, ਉੱਥੇ ਇਹਨਾਂ ਦੀ ਪੂਰੀ ਸਾਜ਼ਿਸ਼ ਦੇ ਨਾਲ ਚਾਚਾ ਜੀ ਦੇ ਤੇ ਇਹਨਾਂ ਦੇ ਬੇਟੇ ਪ੍ਰਦੀਪ ਸਿੰਘ ਦੇ ਦੋਵਾਂ ਦੇ ਗਲ ਪੈ ਗਏ ਨੇ। ਤੇ ਜਦੋਂ ਵੀ ਇੱਕ ਚਾਚਾ ਜੀ ਨੇ ਮੈਨੂੰ ਛੁੱਟ ਕੇ ਫੋਨ ਕੀਤਾ ਵੀ ਸਾਡੀ ਆਹ ਗੱਲ ਹੋ ਗਈ ਹੈ, ਸਾਡੇ ਗਲ ਪੈ ਗਏ। ਮੈਂ ਉੱਥੇ ਗਿਆ, ਜਦੋਂ ਮੇਰੇ ਜਾਂਦਿਆਂ ਨੂੰ ਇਹਨਾਂ ਨੇ ਗੋਲੀ ਚਲਾਤੀ ਸੀ ਤੇ ਚਾਚਾ ਜੀ ਦੇ ਮੇਰੇ ਬੇਟੇ ਪ੍ਰਦੀਪ ਸਿੰਘ ਦੇ ਡੋਲੇ, ਖੱਬੇ ਡੋਲੇ ਦੇ ਵਿੱਚ ਬੁਲਟ ਵੱਜੀ ਹੈ ਤੇ ਉਹ ਜ਼ਖਮੀ ਹੋ ਗਿਆ। ਚਲੋ ਉਹਨੂੰ ਅਸੀਂ ਆਪਣੀ ਸੇਫਟੀ ਲਈ ਉਹਨੂੰ ਚੁੱਕਿਆ ਤੇ ਹਸਪਤਾਲ ਲੈ ਗਏ ਹਾਂ। ਉਦੋਂ ਮਗਰੋਂ ਇਹਨਾਂ ਨੇ ਆਪਣੇ ਪਿਸਟਲ, ਮੋਹਨ ਸਿੰਘ ਦੇ ਪਿਸਟਲ ਦੇ ਨਾਲ ਆਪਣੇ ਗੇਟ ਦੇ ਵਿੱਚ ਗੋਲੀਆਂ ਮਾਰੀਆਂ ਨੇ। ਉੱਥੇ ਜੋ ਵੀ ਬੁਲਟ ਸੁੱਟੀਆਂ ਇਹਨਾਂ ਦੀਆਂ ਆਪਣੀਆਂ ਨੇ। ਤੇ ਚਲੋ ਜੋ ਵੀ ਹੋਇਆ, ਇਹਨਾਂ ਦੇ ਮੱਥੇ ਦੇ ਵਿੱਚ ਜਿਹੜੀ ਹੈ ਐਮਆਰਆਈ ਦੀ ਰਿਪੋਰਟ ਸਾਡੇ ਕੋਲ ਆਈ ਹੈ, ਪਹੁੰਚੀ ਹੈ, ਅੱਜ ਹੀ ਪਹੁੰਚੀ ਹੈ। ਉਹਦੇ ਵਿੱਚ ਕੋਈ ਬੁਲਟ ਨਹੀਂ ਆਈ, ਬਿਲਕੁਲ ਕੱਟ, ਮਾਮੂਲੀ ਕੱਟ ਦਾ ਨਿਸ਼ਾਨ ਹੈ, ਡਾਕਟਰ ਸਾਹਿਬ ਨੇ ਵੀ ਲਿਖਿਆ ਵਾ ਇਹੀ, ਤੇ ਕੋਈ ਬੁਲਟ ਦੀ ਰਿਪੋਰਟ ਨਹੀਂ ਆਈ।
ਤੇ ਜਿਹੜੀ ਤੁਸੀਂ ਆਖ ਰਹੇ ਹੋ ਕਿ ਗੋਲੀ ਦਾ ਜਿਹੜੀ MRI, ਉਹ 'ਚ ਗੋਲੀ ਦਾ ਜ਼ਖਮ ਨਹੀਂ ਹੈ, ਬੁਲਟ ਇੰਜਰੀ ਨਹੀਂ?
ਬਿਲਕੁਲ ਨਹੀਂ ਜੀ, ਉਹ ਮੇਰੇ ਕੋਲ ਰਿਪੋਰਟ, ਮੈਂ ਤੁਹਾਨੂੰ ਦੇ ਦਿਆਂਗਾ। ਬੇਸ਼ੱਕ ਤੁਸੀਂ ਵੀ ਆਪਣੇ ਨਿਊਜ਼ ਤੇ ਚਲਾਓ, ਕੋਈ ਬਗਲ ਨਹੀਂ ਮੇਰੇ ਕੋਲ ਫੋਟੋ।
ਜਿਹੜੀ ਉਹ ਆਂਦੇ ਸੀ ਵੀ ਸਾਡੇ ਮੱਥੇ 'ਤੇ ਗੋਲੀ ਮਾਰਤੀ?
ਬਿਲਕੁਲ ਕੋਈ ਵੀ ਨਿਸ਼ਾਨ ਨਹੀਂ ਜੀ, ਇੱਕ ਵੀ। ਚਲੋ ਮਾੜਾ ਮੋਟਾ ਇਹਨਾਂ ਦਾ ਹੋਇਆ ਹੋਵੇਗਾ ਰੋੜਾ ਰਾੜਾ, ਕੋਈ ਵੀ ਆਪੋ ਚ ਜੋ ਵੀ ਹੱਥੋਂ ਪਾਈ ਹੋਏ ਨੇ, ਬਿਲਕੁਲ ਗੋਲੀ ਦਾ ਨਿਸ਼ਾਨ ਨਹੀਂ ਆ। ਤੇ ਕੋਈ ਨਾ ਰਿਪੋਰਟ ਦੇ ਵਿੱਚ, ਡਾਕਟਰੀ ਰਿਪੋਰਟ ਦੇ ਵਿੱਚ ਕੋਈ ਐਸੀ ਨਹੀਂ ਆਈ। ਨਾਲ ਮੱਥੇ ਦੇ ਵਿੱਚ ਕੋਈ ਵੀ ਇਹੋ ਜਿਹਾ ਜ਼ਖਮ ਹੁੰਦਾ ਤੇ ਉਹ ਡਾਕਟਰ ਸਾਹਿਬ ਨੇ ਜ਼ਰੂਰ ਵਿੱਚ ਉਹਦਾ ਜ਼ਿਕਰ ਕਰਨਾ ਸੀ।
ਤੇ ਜਿਹੜੇ ਉਹ ਕਹਿ ਰਹੇ ਗੇਟ 'ਚ ਗੋਲੀਆਂ ਵੱਜੀਆਂ, ਸ਼ੀਸ਼ੇ ਟੁੱਟੇ?
ਉਹ ਜਦੋਂ ਅਸੀਂ ਪ੍ਰਦੀਪ ਸਿੰਘ ਨੂੰ ਅਸੀਂ ਹਸਪਤਾਲ ਲੈ ਗਏ ਹਾਂ ਦਵਾ ਦਵ ਚੁੱਕ ਕੇ ਗੱਡੀ ਦੇ ਵਿੱਚ, ਉਦੋਂ ਮਗਰੋਂ ਇਹਨਾਂ ਨੇ ਆਪਣੀ ਪੂਰੀ ਸਾਜ਼ਿਸ਼ ਦੇ ਨਾਲ ਮੋਹਨ ਸਿੰਘ ਦਾ ਪਿਸਟਲ ਲੈ ਕੇ ਉਹ ਗੇਟ ਦੇ ਵਿੱਚ ਗੋਲੀਆਂ ਮਾਰੀਆਂ ਨੇ।
ਤੇ ਤੁਹਾਡੇ ਵੱਲੋਂ ਗੋਲੀ ਚਲਾਈ ਗਈ?
ਬਿਲਕੁਲ ਕੋਈ ਗੋਲੀ ਨਹੀਂ ਚਲਾਈ ਗਈ ਜੀ।
ਤੁਸੀਂ ਹਥਿਆਰ ਹੈਗਾ ਤੁਹਾਡੇ ਕੋਲ?
ਹੈਗਾ ਜੀ ਮੇਰੇ ਕੋਲ, ਮੇਰੀ ਗੱਡੀ 'ਚ ਹੀ ਸੇਫਟੀ ਲਈ ਮੇਰੇ, ਜਦੋਂ ਮੈਂ ਆਇਆ ਵਾਂ ਉਦੋਂ ਮੇਰੇ ਕੋਲ ਹੀ।
ਲਾਇਸੈਂਸੀ ਹਥਿਆਰ?
ਲਾਇਸੈਂਸੀ ਹਥਿਆਰ ਹੈ ਜੀ।
ਤੇ ਹੁਣ ਤੁਹਾਡੇ ਛੇ ਜਣਿਆਂ ਤੇ ਮਾਮਲਾ ਦਰਜ ਆ, ਤੇ ਹੁਣ ਜਿਹੜਾ ਤੁਹਾਡਾ ਜਿਹੜਾ ਬੰਦਾ ਜ਼ਖਮੀ ਆ, ਉਹ ਕਿੱਥੇ ਨੇ?
ਉਹ ਸਾਡਾ ਜਿਹੜਾ ਵਾ ਪ੍ਰਦੀਪ ਸਿੰਘ, ਉਹ ਗੁਰੂ ਨਾਨਕ ਹਸਪਤਾਲ ਵਿੱਚ ਹੈ ਤੇ ਉਹਦੀ ਅਜੇ ਕੋਈ ਵੀ ਸੁਣਾਈ ਨਹੀਂ ਹੋਈ ਜਾਂਦੀ। ਇਹਨਾਂ ਦਾ ਜੋ ਵੀ ਹਰਜੀਤ ਸਿੰਘ ਮਹਿਕਮੇ ਦੇ ਵਿੱਚ ਹੈ ਤੇ ਜਿਹੜੀ ਵੀ ਸਾਡੀ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਹੁੰਦੀ। ਚਲੋ ਜਿੱਦਾਂ ਵੀ ਅਸੀਂ ਕਾਨੂੰਨੀ ਕਾਰਵਾਈ ਜ਼ਰੂਰ ਲੜਾਂਗੇ।
ਤੇ ਕੀ ਚਾਹੁੰਦੇ ਤੁਸੀਂ?
ਅਸੀਂ ਇਨਸਾਫ ਚਾਹੁੰਦੇ ਹਾਂ ਜੀ, ਜੋ ਵੀ ਸਾਡੀ ਬਣਦੀ ਕਾਰਵਾਈ ਹੈ ਇਹਨਾਂ ਦੇ ਪਰਿਵਾਰ ਤੇ ਹੋਏ।
ਤੇ ਤੁਹਾਡੇ ਛੇ ਜਣੇ ਦੇ ਪਰਚੇ ਦਰਜ ਆ?
ਬਾਠ ਸਾਹਿਬ ਵੇਖੋ, ਮੇਰੇ ਭਰਾ ਵਾ ਪ੍ਰਦੀਪ ਸਿੰਘ, ਛੋਟਾ ਵਾ ਮੇਰੇ ਤੋਂ, ਚਾਚਾ ਜੀ ਦਾ ਬੇਟਾ, ਉਹਦੇ ਤੇ ਹੀ ਗੋਲੀ ਲੱਗੀ ਹੈ ਖੱਬੀ ਬਾਂਹ ਤੇ, ਤੇ ਸਾਡੇ ਤੇ ਹੀ ਪਰਚੇ ਹੋਣ ਡਏ ਨੇ। ਇਹ ਅਸੀਂ ਇਹੋ ਕਾਨੂੰਨ ਅੱਗੇ, ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਕਰਨੇ ਆ ਕਿ ਉਹਨਾਂ ਤੇ ਵੀ ਕਾਨੂੰਨੀ ਕਾਰਵਾਈ, ਜੋ ਵੀ ਸਾਡੀ ਡਾਕਟਰੀ ਰਿਪੋਰਟ ਆਉਂਦੀ ਹੈ, ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ। ਤੇ ਇੱਕ 21 ਦੀ ਚਲੋ ਲੜਾਈ ਹੋਈ ਹੈ ਰਾਤ ਨੂੰ, 22 ਤਰੀਕ ਨੂੰ 9 ਤੋਂ 10 ਦੇ ਕਰੀਬ ਇਹਨਾਂ ਦੀ ਇੱਕ ਲੇਡੀ ਜੇ ਹਰਜਿੰਦਰ ਕੌਰ, ਉਹ ਦਾਖਲ ਹੋਣ ਡਈ ਹੈ, ਉਹਦਾ ਵੀ ਗਲਤ ਰਿਜ਼ਲਟ ਲੈ ਕੇ ਤੇ ਸਾਡੇ ਤੇ ਉਹ ਵੀ ਕਾਰਵਾਈ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਉਹ ਲੜਾਈ 'ਚ ਮੌਜੂਦ ਸੀ?
ਬਿਲਕੁਲ ਨਹੀਂ ਜੀ, ਕੋਈ ਵੀ ਲੇਡੀ ਦੋਵਾਂ ਧਿਰਾਂ ਦੇ ਵਿੱਚੋਂ ਕੋਈ ਵੀ ਲੇਡੀ ਨਹੀਂ ਸੀ।
ਲੜਾਈ 'ਚ ਉੱਥੇ ਨਹੀਂ?
ਨਹੀਂ, ਬਿਲਕੁਲ ਨਹੀਂ। 10-12 ਘੰਟੇ ਤੋਂ ਬਾਅਦ ਚ ਫਤਿਹਗੜ ਚੂੜੀਆਂ ਦਾਖਲ ਹੋਈ ਹੈ।
ਭਾਈ ਸਾਹਿਬ, ਮੇਰਾ ਬੇਟਾ ਪ੍ਰਦੀਪ ਸਿੰਘ, ਅਸੀਂ ਆਪਣੇ ਭਤੀਜੇ ਸਰਪੰਚ ਵੱਲੋਂ ਆਪਣੇ ਘਰ ਨੂੰ ਜਾਣ ਡਏ ਹਾਂ ਸਰਪੰਚ ਵੱਲੋਂ। ਇਹ ਰਾਹ ਦੇ ਵਿੱਚ ਹਰਜੀਤ ਸਿੰਘ ਡਾਕਟਰ, ਉਹਦਾ ਬੇਟਾ, ਕਰਨੈਲ ਸਿੰਘ ਦੇ ਬੇਟੇ ਦੋਵੇਂ, ਮੋਹਨ ਸਿੰਘ ਦਾ, ਮੋਹਨ ਸਿੰਘ ਹੀ ਨਾਲ। ਇਹ ਮੇਰੇ ਨਾ ਮਿਹਣੋ ਕਮੇਣੀ ਹੋ ਪਏ ਆ ਤੇ ਮੈਂ ਝਿਜਕਾਂ ਵੀ ਲੱਗਦਾ ਤੇ ਮੈਂ ਚਾਚਾ ਤਾਇਆ ਇਹਨਾਂ ਦਾ, ਮੇਰੇ ਹੱਥੀਂ ਤੇ ਨਹੀਂ ਪੈਣ ਲੱਗੇ, ਪਰ ਉਹਨਾਂ ਮੈਨੂੰ ਸੁੱਟ ਲਿਆ। ਅੰਦਰੋਂ ਪਿਸਤੌਲ ਕੱਢ ਲਿਆਏ ਨੇ, ਮੋਹਨ ਸਿੰਘ ਦਾ ਪਿਸਤੌਲ ਆ, ਹਰਜੀਤ ਸਿੰਘ ਡਾਕਟਰ ਦੇ ਮੁੰਡੇ ਦੇ ਹੱਥ 'ਚ ਆ। ਉਹਨੇ ਮੇਰੇ ਬੇਟੇ ਦੇ ਡੌਲੇ ਤੇ ਗੋਲੀ ਮਾਰੀ ਹੈ।
ਉਹ ਡਿੱਗ ਪਿਆ, ਅਸੀਂ ਲੈ ਕੇ ਉਹਨੂੰ ਫਤਿਹਗੜ ਚੂੜੀਆਂ ਹਸਪੀਟਲ ਆ ਗਏ ਆ। ਇਹਨਾਂ ਮਗਰੋਂ ਫਿਰ ਆਪਣਾ ਬਹਾਨਾ ਲਾਇਆ, ਗੋਲੀਆਂ ਗਾਲੀਆਂ ਚਲਾਈਆਂ, ਦਾਤਰ ਵੀ ਮਾਰੇ ਆ। ਉੱਥੇ ਆਪਣੇ ਮੋਹਨ ਸੁਣੇ ਆਪਣੇ ਪਿਸਟਲ ਦੇ ਰੌਂਦ ਕੱਢ ਕੇ ਧਰੇ ਆ। ਤਿੰਨ ਇਹ ਚੱਲੇ ਆ, ਤਿੰਨ ਜਿੰਦੇ ਹੀ ਧਰੇ ਨੇ। ਚਲੋ ਮੈਂ ਤਾਂ ਨਪਾੜਿਆ, ਮੈਨੂੰ ਇਹਨਾਂ ਰੌਂਦਾਂ ਰਾਂਦਾਂ ਦਾ ਕੀ ਪਤਾ, ਪਰ ਇਹਨਾਂ ਸਭ ਕੁਝ ਕੀਤਾ ਏ। ਮੇਰੇ ਮੁੰਡਾ ਸੀਰੀਅਸ ਆ, ਉਹ ਗੰਭੀਰ ਹਾਲਤ 'ਚ ਆ ਤੇ ਮੇਰੇ ਤੇ ਹੀ ਇਹਨਾਂ ਪਰਚਾ ਕਰ ਦਿੱਤਾ। ਮੈਨੂੰ ਕੋਈ ਇਨਸਾਫ ਚਾਹੀਦਾ।